ਮਾਦੇ ਨੇ ਜਾਇ ਸਬੰਧਾ ਦੇ ਚਲਦੇ ਆਖਿਰਕਾਰ ਉਸ ਦਿਨ ਨਾਬਾਲਿਗ ਲੜਕੀ ਵੀ ਹੋਈ ਛੇੜਛਾੜ ਦੇ ਸ਼ਿਕਾਰ ਇਹ ਮਾਮਲਾ ਪਠਾਨਕੋਟ ਤੋਂ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ ਦੇ ਮੁਹੱਲਾ ਚਾਰ ਮਹੱਲਾ ਕੁਆਟਰ ਦੀ ਇੱਕ ਮਹਿਲਾ ਦੇ ਕਿਸੇ ਵਿਅਕਤੀ ਨਾਲ ਨਜਾਇ ਸਬੰਧ ਸੀ ਅਤੇ ਉਹ ਆਪਣੀ ਨਾਬਾਲਿਗ ਲੜਕੀ ਨਾਲ ਆਪਣੇ ਪਤੀ ਤੋਂ ਅਲੱਗ ਰਹਿ ਰਹੀ ਸੀ ਜਿੱਥੇ ਉਸ ਦਿਨ ਨਾਬਾਲਿਗ ਲੜਕੀ ਵੀ ਛੇੜਛਾੜ ਦਾ ਸ਼ਿਕਾਰ ਹੋਈ ਜਦੋਂ ਇਸ ਸੰਬੰਧੀ ਲੜਕੀ ਵੱਲੋਂ ਆਪਣੇ ਪਿਤਾ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਵੱਲੋਂ ਆਪਣੇ ਮਹੱਲੇ ਦੇ ਲੋਕਾਂ ਨਾਲ ਮਿਲ ਕੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਜਿੱਥੇ ਪੁਲਿਸ ਵੱਲੋਂ ਹਰਕਤ ਵਿੱਚ ਆਉਂਦੇ ਹੋਏ ਨਵਾਲਿਕ ਲੜਕੀ ਦਾ ਸੇਵਲ ਹਸਪਤਾਲ ਵਿੱਚ ਮੈਡੀਕਲ ਕਰਵਾਇਆ ਗਿਆ ਅਤੇ ਲੜਕੀ ਦੇ ਪਰਿਵਾਰ ਵਾਲਿਆਂ ਨੇ ਪੁਲਿਸ ਤੋਂ આરોપીਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ ਦੂਜੇ ਪਾਸੇ ਮੌਕੇ ਤੇ ਪੁੱਜੇ ਡੀਐਸਪੀ ਰਾਜਿੰਦਰ ਮਨਹਾਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੀੜਤ ਪਰਿਵਾਰ ਅਤੇ ਪੀੜਤ ਲੜਕੀ ਨੂੰ ਪੂਰਾ ਇਨਸਾਫ ਮਿਲੇਗਾ ਅਤੇ ਦੋਸ਼ੀ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਬਨਰੋ ਸੰਗਤ ਦੇਦਰੋਂ ਪੇਂ ਜਾ ਕੇ ਗੱਲਬਾਤ ਸੀ ਜਿਸ ਤਰ੍ਹਾਂ ਇਹ ਬੱਚੇ ਦੇ ਨਾਲ ਦਰਿੰਦਗੀ ਹੋਈ ਹੈ ਬੱਚੇ ਦੇ ਨਾਲ ਇਨਾ ਗਲਤ ਕੀਤਾ ਗਿਆ ਹੈ ਤੇ ਛੇੜਛਾੜ ਹੋਈ ਆ ਬੱਚੇ ਦੇ ਨਾਲ ਸਾਰਾ ਪਰਿਵਾਰ ਔਰ ਸਾਰਾ ਮਲਾ ਸੋਕ ਦੀ ਲਹਿਰ ਵਿੱਚ ਆ ਇਸ ਟਾਈਮ ਅਸੀਂ ਇਹ ਚਾਹੁੰਦੇ ਆ ਕਿ ਇਸ ਬੰਦੇ ਨੂੰ ਇਸ ਸਖਸ਼ ਨੂੰ ਜਿਹੜਾ ਗੋਤਮ ਨਾਮ ਦਾ ਸਖਸ਼ ਹੈ ਇਹਨੂੰ ਚਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ ਜਿਸ ਨੇ ਇਸ ਛੋਟੀ ਜੀ ਬੱਚੀ ਦੇ ਨਾਲ ਨਵਾਲਿਕ ਬੱਚੀ ਦੇ ਨਾਲ ਇੰਨਾ ਗਲਤ ਡਿਸੀਜਨ ਲਿਆ ਇੰਨਾ ਗਲਤ ਟੱਚ ਕਰਕੇ ਗਲਤ ਛੇੜਖਾਨੀ ਕਰਕੇ ਬੱਚੇ ਨੂੰ ਮੋਹ ਦੇ ਮੂੰਹ ਚ ਧਕੇਲਣ ਦੀ ਕੋਸ਼ਿਸ਼ ਕੀਤੀ ਗਈ ਆ ਇਥੋਂ ਘਰ ਬਾਰੇ ਗੋਦਮੋਰ ਲਾਲ ਫੋਨ ਗੋਤਮ ਚਾਰ ਮੱਲੇ ਦੇ ਰਹਿਣ ਵਾਲਾ ਆ ਤੇ ਇਹ ਵੀ ਚਾਰ ਮੱਲੇ ਦੇ ਹੀ ਆਪਾਂ ਰਹਿਣ ਵਾਲੇ ਆ ਤੇ ਮਹੱਲਾ ਵਾਸੀ ਆ ਤੇ ਆਪਾਂ ਇਹੀ ਚਾਹਾਂਗੇ ਇਹਨਾਂ ਦੇ ਨਾਲ ਖੜੇ ਆ ਸਾਰੇ ਮਹੱਲਾ ਵਾਸੀ ਔਰ ਆਪਾਂ ਸਾਰੇ ਇਹੀ ਚਾਹਾਂਗੇ ਕਿ ਇਸ ਬੰਦੇ ਨੂੰ ਸਖਤੋ ਸਖਤ ਸਜ਼ਾ ਦਿੱਤੀ ਜਾਏ ਔਰ ਇਨਸਾਫ ਹੋਵੇ ਇਸ ਬੱਚੇ ਨਾਲ ਫੈਕਟਰ ਵਿੱਚ ਨਾਲ ਨਾਲ ਕੋਲ ਗੋਤਮ ਦੇ ਨਾਲ ਕੋਣ ਹੋਰ ਹੈ ਗੋਤਮ ਨਾਲ ਉਹਦੀ ਮਦਰ ਹੈ ਇੱਕ ਉਹਨਾਂ ਦੀ ਮਦਰ ਹੈ ਇੱਕ ਲక్ష్ਮੀ ਹੈ ਇੱਕ ਕੋਈ ਕਹਿੰਦੇ ਨੇ ਢਾਂਗੂ ਦੀ ਲੇਡੀ ਆ ਔਰ ਪ੍ਰੀਤ ਪ੍ਰੀਤ ਤੇ ਇੱਕ ਹੋਰ ਲੇਡੀ ਆ ਸਰ ਅਣਪਛਾਤੀ ਕਹਿ ਸਕਦੇ ਆ ਪੱਕੇ ਕੋਈ ਬੰਨਾਂ ਨੀ ਪਤਾ ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਸਖਤ ਜਲਦੀ ਤੋਂ ਜਲਦੀ ਕੀਤਾ ਜਾਏ ਰੈਸਟ ਬੇਟੀ ਨੇ ਦੱਸਿਆ ਕਿ ਨਹੀਂ ਤੇ ਜਿਹੜਾ ਸੀ ਦਾਰੀ ਇੱਕ ਬੇਟੀ ਨੇ ਦੱਸਿਆ ਕਿ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ ਸੀ ਔਰ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਔਰ ਮੌਕਾ ਮਿਲਦੇ ਹੀ ਉੱਥੋਂ ਨਿਕਲੀ ਹੈ ਬੇਟੀ ਤੇ ਆਪਣੇ ਘਰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਨਾਲ ਬਹੁਤ ਹੀ ਗਲਤ ਅਚੋ ਇਹਦਾ ਬਹੁਤ ਹੀ ਗਲਤ ਹੈਦਾ ਬੇਟੀ ਵਾਰ-ਵਾਰ ਸਦ ਵਿੱਚ ਜਾ ਰਹੀ ਹੈ ਵਾਰ-ਵਾਰ ਉਹਦੇ ਪੇਨ ਉੱਠ ਰਹੀ ਹੈ ਵਾਰ-ਵਾਰ ਠੀਕ ਹੋ ਰਹੀ ਹੈ ਬੇਟੀ ਆਪਣੀ ਮਾਂ ਕੋਲ ਰਹਿੰਦੀ ਸੀ ਬੇਟੀ ਮਾਂ ਕੋਲ ਰਹਿੰਦੀ ਸੀ 1 ਮਹੀਨੇ ਤੋਂ ਔਰ ਉਹਨੂੰ ਇੱਕ ਮਹੀਨੇ ਤੋਂ ਇੱਥੋਂ ਸਾਡੀਆਂ ਕੋਈ ਪ੍ਰਧਾਨਾ ਸੀ ਕੋਈ ਆਈਆਂ ਇਹਨਾਂ ਦੇ ਇੱਥੇ ਜਿਹੜੀਆਂ ਉਹਨਾਂ ਨੂੰ ਲੈ ਕੇ ਗਈਆਂ ਇਹਨਾਂ ਦੇ ਘਰੋਂ ਆਪਣੀ ਜ਼ਿੰਮੇਵਾਰੀ ਤੇ ਕਿ ਇਹਨੂੰ ਆਪਣੀ ਮਾਂ ਦੇ ਨਾਲ ਕੱਲਿਆ ਜਾਵੇ ਤੇ ਇੱਕ ਮਹੀਨੇ ਤੋਂ ਮਾਂ ਦੇ ਨਾਲ ਗਈ ਸੀ ਮੰਗ ਕੀ ਕਰਦੇ ਮੰਗ ਕਰਦੇ ਆ ਕਿ ਇਹਨਾਂ ਨੂੰ ਸਤ ਤੋਂ ਸਖ ਸਹਾਇਤਾ ਦਿੱਤੀ ਜਾਏ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਨੀ ਆ ਛੇਤੀ ਤੋਂ ਛੇਤੀ ਫੜਿਆ ਕਾਲ ਨੂੰ ਇਹਨਾਂ ਦੀ ਧੀ ਆ ਕਿਸੇ ਹੋਰ ਦੀ ਵੀ ਹੋ ਸਕਦੀ ਆ ਸਾਡੀ ਵੀ ਹੋ ਸਕਦੀ ਆ ਕਿਸੇ ਦੀ ਧੀ ਦੇ ਨਾਲ ਇਹੋ ਜਿਹਾ ਕਦਮ ਨਾ ਚੁੱਕਿਆ ਜਾਏ ਕਿਸੇ ਦੀ ਧੀ ਨਾਲ ਇਹੋ ਜਿਹਾ ਕੋਈ ਕੰਮ ਨਾ ਹੋਏ ਮੇਰਾ ਨਾਮ ਕੁਜੀਤ ਕੁਮਾਰ ਹੈ ਜੀ ਕੁਜੀਤ ਮੇਰਾ ਨਾਮ ਕੁਜੀਤ ਕੁਮਾਰ ਹੈ ਆ ਬੱਚੀ ਮੇਰੀ ਡੇਢ ਮਹੀਨੇ ਦੀ ਏੜੀ ਮੇਰੀ ਘਰ ਵਾਲੀ ਹੈਗੀ ਆ ਖਾਣੇ ਵੇਚਣ ਰਾਇਨਾਮਾ ਘਰ ਆਣ ਦੀ ਕੁਛ ਕਹਾਂਂਦੀ ਦੀ ਕਿ ਮੈਂ ਕਿਰਾਏ ਤੇ ਰਹਿਣਾ ਚਾਹਨੀ ਆ ਮੈਂ ਪੁਲਿਸ ਵਾਲਿਆਂ ਨੂੰ ਕਹਾਂਂਦੇ ਦਾ ਇਹ ਕਿ ਕਿਰਾਏ ਤੇ ਕਲੀ ਕਿਦ ਨਾ ਰਹੇਗੀ ਪੁਲਿਸ ਵਾਲਿਆਂ ਕਹਾਂਂਦੇ ਦੇਗੀ ਕਲੀ ਰਹੇਗੀ ਕਿਰਾਏ ਤੇ ਰਹੇਗੀ ਬਾਕੀ ਦੂਸਰੀ ਗੱਲ ਰਹੀ ਕਿ ਜਿਹੜੀ ਮੇਰੀ ਬੱਚੀ ਹੈ ਉਹ ਗਾਂਢ ਮੈਂ ਪੂਰੀ ਰੱਖਣੀ ਆਪਣੇ ਨਾਮ ਪੂਰੀ ਡੇਢ ਮਹੀਨੇ ਨੇ ਆਪਣੇ ਕੋਲ ਰੱਖੀ ਹੈ ਘਰ ਵਾਲੀ ਮੇਰੀ ਨੇ ਉਸ ਤੋਂ ਬਾਅਦ ਮੈਨੂੰ ਜਿਹੜਾ ਥੋੜੀ ਕਿਤੇ ਵੱਰ ਪਤਾ ਲੱਗਦਾ ਕਿ ਕੁੜੀ ਮੇਰੀ ਕਿੱਥੇ ਰਹਿਣ ਦੀ ਵੀ ਆ ਦਿਨੇ ਦਿਨ ਨੂੰ ਪਤਾ ਲੱਗਦਾ ਓਨੇ ਦਿਨ ਜਿਹੜਾ ਗੋਤਮ ਨਾਮ ਦਾ ਸਕਸ਼ਾ ਗਿਆ ਮੇਰੀ ਘਰਾਂ ਨੇ ਜਿਹੜਾ ਰਹਿੰਦਾ ਗਿਆ ਉਹ ਕਮਰੇ ਜੇ ਕਰਵਾ ਦਿੰਦਾ ਸੀ ਮੇਰੇ ਕਮਰੇ ਜੇ ਕਰਵਾਉਂਦਾ ਹੀ ਤਾਂ ਮੇਰੇ ਨੂੰ ਜਾਂਦਾ ਹੀ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਕੁੜੀ ਨਾਲ ਕੀ ਹੋਣ ਦੇ ਤਾਂ ਕੀ ਨਹੀਂ ਹੁਣ ਕੱਲ ਪਰਸੋ ਮੇਰੀ ਕੁੜੀ ਹੈ ਜਿਹੜੀ ਕਿਹਾ ਕਿ ਅਸਟਰੀਆ ਸੁਨਿਆਪੇ ਜੰਡੇ ਦੀ ਕਿ ਮੇਰਾ ਡੈਡੀ ਦਗਾ ਹੁੰਦੇ ਤਾਂ ਮੈਂ ਮਰ ਜਾਣਾ ਹੈ ਫਿਰ ਮੈਨੂੰ ਕੱਲ ਮੇਰੀ ਕੁੜੀ ਮਿਲੀ ਹੈਗੀ ਆ ਉਹ ਕੁੜੀ ਮੇਰੀ ਮੈਨੂੰ ਲੈਣ ਦੀ ਕਿ ਡੈਡੀ ਮੈਨੂੰ ਲੈ ਜਾ ਲੈ ਮੈਂ ਕੋਈ ਦੱਸਣਾ ਨਹੀਂ ਦੱਨਾਂ ਮੈਂ ਕੋਈ ਨਹੀਂ ਦੱਨਾਂ ਫਿਰ ਮੈਂ ਜਦੋਂ ਆਇਆ ਆਪਣੀ ਨਾਲ ਕੁੜੀ ਲੈ ਤੇ ਫਿਰ ਮੈਨੂੰ ਲੈਣ ਦੀ ਡੈਡੀ ਕਿ ਮੈਂ ਜੋ ਗੱਲਾਂ ਮੇਨਾ ਹੋਣ ਦੀਆਂ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ ਨਾਵਣੀ ਚਾਚੀ ਨੂੰ ਦੱਸਣੀ ਆ ਫਿਰ ਉਹਨੇ ਜਿੰਨੀ ਵੀ ਜੋ ਵੀ ਉਹ ਨਾਲ ਵਾਤਾਵਰਨ ਜੋ ਵੀ ਆ ਔਰ ਸਾਰਿਆਂ ਨਾਲ ਆਪਣੀ ਚਾਚੀ ਨੂੰ ਦੱਸ ਲਈਏ ਫਿਰ ਮੈਂ ਕੁਸ਼ਤੀ ਕੰਪਲੀਟ ਕੀਤੀ ਮਾਡਲ ਆਜੀ ਹਾਂਜੀ ਹਾਂਜੀ ਕੁਸ਼ਤੀ ਕੀਤੀ ਕੋਈ ਕੋਈ ਨਹੀਂ ਕਰਨੀ ਜੀ ਕੁੜੀ ਕੁੜੀ ਜਿਸ ਦਾ ਮਾਤਾ ਜਿਹੜਾ ਉਹ ਮੁੰਡਾ ਗੋਤਮ ਉਹ ਕਿੱਥੇ ਨੇ ਉਹ ਇਸ ਵੇਲੇ ਭੰਮੰਡੇ ਦੇ ਆ ਅੱਗੇ ਪਿੱਛੇ ਦੌੜੰਡੇ ਦੇ ਆ ਭਜੰਡੇ ਦੇ ਆ ਹੁਣ ਕੁੜੀ ਦੀ ਕਿੰਨੀ ਉਮਰ ਹੈ ਕੁੜੀ ਦੀ ਉਮਰ 13 ਸਾਲ ਦੀ ਵੀ ਕੀ ਮੰਗ ਕੀ ਕਰਦੇ ਹੋ ਮੰਗ ਹੈ ਇਹ ਕਰਨਿਆ ਕਿ ਜਿਹੜਾ ਮੇਰੇ ਕੁੜੀ ਦੇ ਆਤਿਆਚਾਰ ਹੋਣੇ ਦਾ ਮੈਨੂੰ ਇਹਦਾ ਇਨਸਾਫ ਚਾਹੀਦਾ ਬਈ ਰੀਸੈਂਟਲੀ ਥੋੜੀ ਦੇਰ ਪਹਿਲਾਂ ਆਪਾਂ ਇਨਫੋਰਮੇਸ਼ਨ ਮਿਲੀ ਆ ਇਸ ਘਟਨਾ ਬਾਰੇ ਜੇ ਤੁਸੀਂ ਗੱਲ ਕਰਦੇ ਹੋ ਸਵਾਪ ਤੇ ਆਪਾਂ ਸਾਡੇ ਲੇਡੀਜ਼ ਫੈਕਟਰੀ ਰਵਿੰਦਰ ਕੌਰ ਐਸ ਐਚ ਐਮ ਮਾਮੂਲ ਕੈਂਟ ਮੈਡਮ ਰਜਨੀ ਵਾਲਾ ਆਪਾਂ ਸਾਰੇ ਇੱਥੇ ਆਏ ਆ ਜੋ ਇਨੀਸ਼ੀਅਲ ਜਾਂਚ ਆਪਾਂ ਸ਼ੁਰੂ ਕਰਤੀ ਹੈ ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਮੰਡਾ ਆਪਾਂ ਕਰ ਰਹੇ ਹਾਂ ਸਰ ਉਹਨਾਂ ਨੇ ਕੈਸੀ ਰਾਤ ਨੂੰ ਕੰਪਲੀਟ ਕੀਤੀ ਸੀ ਜੀ ਤੇ ਬੰਦੇ ਲੈ ਵੀ ਗਏ ਸੀ ਲੇਕਿਨ ਅਜੇ ਪਤਾ ਨਹੀਂ ਆਇਆ ਜੀ ਦੇਖੋ ਨੀਸ਼ਲ ਚੇਸ ਚ ਕਈ ਵਾਰੀ ਕੋਈ ਆਉਂਦਾ ਹੈ ਨਾ ਕੋਈ ਆ ਕੇ ਕੋਈ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦਾ ਕਿਉਂਕਿ ਬੱਚਾ ਸੋ ਹੁਣ ਉਹਦੇ ਕੁਝ ਮੋਤਵਰਾਂ ਨੇ ਮੈਨੂੰ ਵੀ ਫੋਨ ਕੀਤਾ ਹੁਣ ਮੈਂ ਪਾਥੇ ਸਿਵਲ ਹਸਪਤਾਲ ਆ ਗਿਆ ਜੋ ਐਕਸ਼ਨ ਬੰਦਾ ਨੂੰ ਪ੍ਰੋਪਰ ਕੀਤਾ ਜਾਏ ਤੇ ਜਿਹੜਾ ਕਲਪਰੇਟ ਆ ਨੂੰ ਉਹਦੇ ਮਕਾਮ ਤੱਕ ਪਹੁੰਚਾਇਆ ਜਾਵੇ